ਚੀਨ, ਫਰਾਂਸ, ਜਾਪਾਨ, ਤਾਈਵਾਨ, ਕੋਰੀਆ ਆਦਿ ਦੇਸ਼ਾਂ ਦੇ ਸਮੱਗਰ ਦਾ ਵਿਕਾਸ ਦਾ ਕਾਰਨ ਉੱਥੋਂ ਦੀ ਮਾਤ ਕਰ ਪੰਜਾਬੀ ਭਾਸ਼ਾ ਦੇ ਵਿੱਚ ਡਾਕਟਰੀ, ਸਾਇੰਸ ਅਤੇ ਇੰਜੀਨੀਅਰਿੰਗ ਦੀ ਵਿੱਦਿਆ ਪ੍ਰਾਪਤ ਹੋ ਸਕਦੀ ਹੈ। ਕੀ ਇਹਨਾਂ ਵਿਸ਼ਿਆਂ ਨੂੰ ਫਰਜ਼ ਇਹ ਹੈ ਕਿ ਇਸ ਮੰਚ ਨੂੰ ਰਜਿਸਟਰ ਕੀਤਾ ਜਾਵੇ। ਸੰਭਾਵਨਾ ਇਹਨਾਂ ਵਿਸ਼ਿਆਂ ਨੂੰ ਮਾਤ ਭਾਸ਼ਾ ਵਿੱਚ ਜਿਹੜੀ ਸੰਭਾਵਨਾ ਪੈਦਾ ਹੋ ਸਕਦੀ ਹੈ, ਉਹ ਇਹ ਹੈ ਕਿ ਜਿਵੇਂ 2022 ਦੇ ਵਿੱਚ guru nanak dev university ਵੱਲੋਂ ਵਿੱਚ ਗੱਲ ਕਰੀਏ ਪੰਜਾਬੀ ਦੇ ਲੈਕਚਰ ਦੀ, ਤਾਂ ਇਹ ਹਮੇਸ਼ਾ ਜ਼ੀਰੋ ਪੀਰੀਅਡ ਜਾਂ ਅਖੀਰ ਵਿੱਚ ਹੁੰਦੇ ਨੇ। ਉਹ ਸਮੇਂ ਤੇ ਉਹਨਾਂ ਨੇ ਕਿਹਾ ਸੀਗਾ ਕਿ ਗੁਰਮੁਖੀ ਪੰਜਾਬੀ ਭਾਸ਼ਾ ਦੀ ਜਿਹੜੀ ਗੁਰਮੁਖੀ ਲਿਪੀ ਹੈ, ਉਸ ਤੋਂ ਇਲਾਵਾ ਕੋਈ ਹੋਰ ਲਿਪੀ ਵੀ ਹੈਗੀ ਹੈ। ਮੇਰੀ ਇਸ ਮੰਚ ਨਾਲ ਗੁਜ਼ਾਰਿਸ਼ ਹੈ ਕਿ ਜਿੱਥੇ ਰੂਪ ਦੀ ਗੱਲ ਹੋ ਰਹੀ ਆ, ਉੱਥੇ ਵਸਤੂ ਦੀ ਗੱਲ ਵੀ ਨਾਲ। ਸੋ ਲੋੜ ਹੈ ਸਾਨੂੰ ਆਪਸ ਵਿੱਚ ਸਾਂਝ ਬਰਕਰਾਰ ਰੱਖਣ ਦੀ। ਲੋੜ ਹੈ ਇਸ ਮੰਚ ਦੇ ਨਾਲ ਜੁੜੇ ਸਾਰੇ ਵਿਦਵਾਨਾਂ ਨੂੰ ਆਪਣੇ ਗਿਲੇ ਸ਼ਿਕਵੇ ਖਤਮ ਕਰਕੇ ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਪੰਜਾਬ, ਭਾਰਤ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਵਿਦਵਾਨ ਦੋਸਤੋ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਮਲਕੀਅਤ ਸਿੰਘ, ਸਹਾਇਕ ਪ੍ਰੋਫੈਸਰ, Trinity College Jalandhar ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਪੰਜਾਬੀ ਅਧਿਆਪਕ ਮੰਚ ਅਤੇ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨਾਲ ਸੰਬੰਧਿਤ ਸੰਭਾਵਨਾਵਾਂ ਅਤੇ ਚੁਣੌਤੀਆਂ ਨੂੰ ਪ੍ਰਸਤੁਤ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਨਮੁਖ ਇੱਕ ਛੋਟੀ ਜਿਹੀ ਕਹਾਣੀ ਪ੍ਰਸਤੁਤ ਕਰਨ ਜਾ ਰਿਹਾ ਹਾਂ, ਜੋ ਇਸ ਮੰਚ ਨਾਲ ਜੁੜਦੀ ਨਜ਼ਰ ਆਉਂਦੀ ਹੋਵੇਗੀ। ਦੁਬਈ ਦੇ ਸੰਸਥਾਪਕ ਸ਼ੇਖ ਰਾਸ਼ਿਦ ਬਿਨ ਅਲ ਮਖਤੂਮ ਨੂੰ ਜਦੋਂ ਉਹਨਾਂ ਦੇ ਦੇਸ਼ ਦੇ ਭਵਿੱਖ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਮੇਰੇ ਦਾਦਾ ਜੀ ਊਠ ਦੀ ਸਵਾਰੀ ਕਰਦੇ ਸਨ, ਮੈਂ ਮਰਸਡੀ ਦੀ ਸਵਾਰੀ ਕਰਦਾ ਹਾਂ, ਮੇਰਾ ਪੁੱਤਰ ਲੈਂਡ ਰੋਵਰ ਦੀ ਸਵਾਰੀ ਕਰਦਾ ਹੈ ਅਤੇ ਮੇਰਾ ਪੋਤਾ ਲੈਂਡ ਰੋਵਰ ਦੀ ਸਵਾਰੀ ਕਰਨ ਜਾ ਰਿਹਾ ਹੈ।
ਪਰ ਮੇਰੇ ਪੜਪੋਤੇ ਨੂੰ ਦੁਬਾਰਾ ਊਠ ਦੀ ਸਵਾਰੀ ਕਰਨੀ ਪਵੇਗੀ। ਜਦੋਂ ਇਸ ਬਾਰੇ ਵੀ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਮੁਸ਼ਕਲ ਸਮਾਂ ਤਾਕਤਵਰ ਆਦਮੀ ਪੈਦਾ ਕਰਦਾ ਹੈ। ਤਾਕਤਵਰ ਆਦਮੀ ਆਸਾਨ ਸਮਾਂ ਬਣਾਉਂਦੇ ਹਨ। ਆਸਾਨ ਸਮਾਂ ਕਮਜ਼ੋਰ ਆਦਮੀ ਪੈਦਾ ਕਰਦਾ ਹੈ ਅਤੇ ਕਮਜ਼ੋਰ ਆਦਮੀ ਔਖਾ ਸਮਾਂ ਪੈਦਾ ਕਰਦੇ ਹਨ। ਬਹੁਤ ਸਾਰੇ ਲੋਕ ਇਹ ਗੱਲ ਨਹੀਂ ਸਮਝਣਗੇ, ਪਰ ਤੁਹਾਨੂੰ ਸੂਰਮੇ ਪੈਦਾ ਕਰਨੇ ਹੋਣਗੇ, ਮੁਫਤ ਖਾਣ ਵਾਲੇ ਨਹੀਂ। ਅਸੀਂ ਮੁਸ਼ਕਲਾਂ ਦੇਖੀਆਂ ਹਨ ਅਤੇ ਬੱਚਿਆਂ ਲਈ ਆਸਾਨੀਆਂ ਪੈਦਾ ਕੀਤੀਆਂ ਹਨ। ਸਾਡੇ ਬੱਚਿਆਂ ਨੇ ਆਸਾਨੀਆਂ ਦੇਖੀਆਂ ਹਨ ਅਤੇ ਉਹ ਮੁਸ਼ਕਲਾਂ ਪੈਦਾ ਕਰ ਰਹੇ ਹਨ। ਪਰਮਾਤਮਾ ਨੇ ਇਨਸਾਨ ਨੂੰ ਮਿਹਨਤ ਲਈ ਬਣਾਇਆ ਹੈ, ਨਾ ਕਿ ਇਸ ਦੁਨੀਆ ਵਿੱਚ ਮੌਜ ਮਸਤੀ ਕਰਨ ਲਈ। ਮਿਹਨਤ ਇਨਸਾਨ ਨੂੰ ਮਜ਼ਬੂਤ ਬਣਾਉਂਦੀ ਹੈ ਅਤੇ ਸੌਖ ਇਨਸਾਨ ਨੂੰ ਬਿਮਾਰ ਕਰ ਦਿੰਦੀ ਹੈ। ਜਿਸ ਕੰਮ ਵਿੱਚ ਮਿਹਨਤ ਨਾ ਹੋਵੇ, ਉਹ ਕੰਮ ਨਾ ਕਰੋ। ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨਾਲ ਵੀ ਕੁਝ ਇਹੋ ਜਿਹਾ ਹੋ ਰਿਹਾ ਸੀ, ਹੋ ਰਿਹਾ ਹੈ, ਪਰ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਦੀ ਯੋਗ ਅਗਵਾਈ ਅਤੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰੋਫੈਸਰ ਡਾਕਟਰ ਹੀਰਾ ਸਿੰਘ ਜੀ ਅਤੇ ਖਾਲਸਾ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਮਹਿਲ ਸਿੰਘ ਜੀ ਦਾ ਇਸ ਮੰਚ ਦੀ ਤਰੱਕੀ ਨਾਲ ਤੁਰਨਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਕਿਸੇ ਇੱਕ ਦੇ ਹਿੱਸੇ ਕਿਸੇ ਮੰਚ ਦਾ ਆਗਾਜ਼ ਆਉਣਾ ਹੁੰਦਾ ਹੈ ਅਤੇ ਕਈਆਂ ਦੇ ਹਿੱਸੇ ਹਮ ਕਦਮ ਨਾਲ ਤੁਰ ਕੇ ਵੀ ਆਉਣਾ ਹੁੰਦਾ ਹੈ। ਭਾਵੇਂ ਇਸ ਮੰਚ ਦੀ ਸ਼ੁਰੂਆਤ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ, ਪਰ ਦਿਨ ਬਾ ਦਿਨ ਇਹ ਮੰਚ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈ ਅਤੇ ਸਿੱਧੇ ਅਰਥਾਂ ਵਿੱਚ ਕਹਾਂ ਤਾਂ ਇਹ ਪਰਿਵਾਰ ਹੁਣ ਹੌਲੀ-ਹੌਲੀ ਜਿੱਥੇ ਵੱਡਾ ਹੁੰਦਾ ਜਾ ਰਿਹਾ ਹੈ, ਉੱਥੇ ਮਜ਼ਬੂਤ ਵੀ ਹੋ ਰਿਹਾ ਹੈ, ਕਿਉਂਕਿ ਹੁਣ ਫਿਰ ਤੋਂ ਦੁਬਾਰਾ ਇਨਸਾਨ ਪੈਦਾ ਹੋ ਚੁੱਕੇ ਹਨ ਜੋ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੇ ਡਿੱਗ ਰਹੇ ਮਿਆਰ ਨੂੰ ਉੱਪਰ ਤੱਕ ਲੈ ਜਾਣ ਦੀ ਸੋਚ ਰਹੇ ਹਨ। ਅਸੀਂ ਦੇਖ ਰਹੇ ਹਾਂ ਕਿ ਪੰਜਾਬੀ ਅਧਿਆਪਕ ਮੰਚ ਦਾ ਜੋ ਬਹੁਤ ਵੱਡਾ ਗਰੁੱਪ ਵੀ ਬਣ ਚੁੱਕਾ ਹੈ, ਉਸ ਗਰੁੱਪ ਵਿੱਚ ਦਾ ਦਿਨ ਬਾ ਦਿਨ ਹਰ ਇੱਕ ਵਿਦਵਾਨ ਵੱਲੋਂ ਨਵੀਂ ਤੋਂ ਨਵੀਂ ਵੀਡੀਓ ਸਾਡੇ ਨਾਲ ਸਾਂਝੀ ਕਰਕੇ ਅਤੇ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰ ਰਿਹਾ ਹੈ, ਕਿਉਂਕਿ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੇ ਅਧਿਐਨ ਅਤੇ ਅਧਿਆਪਨ ਨੂੰ ਅਧਿਆਪਨ ਦੀਆਂ ਦਰਪੇਸ਼ ਸਮੱਸਿਆਵਾਂ ਨੂੰ ਸੰਵਾਦ ਵਿੱਚ ਲਿਆਉਣਾ ਇੱਕ ਬਹੁਤ ਵਧੀਆ ਪਿਰਤ ਹੈ ਅਤੇ ਇਹ ਸੰਵਾਦ ਹਮੇਸ਼ਾ ਚੱਲਦਾ ਰਹਿਣਾ ਚਾਹੀਦਾ ਹੈ। ਇਸੇ ਕੜੀ ਤਹਿਤ ਮੈਂ ਡਾਕਟਰ ਮਲਕੀਅਤ ਸਿੰਘ ਅੱਜ ਤੁਹਾਡੇ ਨਾਲ ਆਣ ਖਲੋਤਾ ਹਾਂ। ਮੇਰੀ ਸਭ ਤੋਂ ਪਹਿਲੀ ਗੁਜ਼ਾਰਿਸ਼ ਇਹ ਹੈ ਕਿ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੀ ਬੁਲੰਦੀ ਵਾਸਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਪੰਜਾਬੀ ਅਧਿਆਪਕ ਸਾਹਿਬਾਨ ਅਤੇ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਪੰਜਾਬੀਆਂ ਨੂੰ ਇਸ ਮੰਚ ਨਾਲ ਜੁੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਹੁਣ ਗੱਲ ਕਰਾਂਗੇ ਅਸੀਂ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਸੰਭਾਵਨਾਵਾਂ ਅਤੇ ਉਹਨਾਂ ਨਾਲ ਸੰਬੰਧਿਤ ਕੁਝ ਚੁਣੌਤੀਆਂ ਨੂੰ। ਇਸ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਸਭ ਤੋਂ ਪਹਿਲਾ ਨੁਕਤਾ ਇਹ ਪੇਸ਼ ਕਰਨਾ ਚਾਹੁੰਦਾ ਹਾਂ ਕਿ ਭਾਵੇਂ ਵਿਗਿਆਨਿਕ ਤੌਰ 'ਤੇ ਭਾਰਤ ਸਰਕਾਰ ਵੱਲੋਂ ਇਸ ਗੱਲ ਦੀ ਪੁਸ਼ਟੀ ਹੋ ਚੁੱਕੀ ਹੈ ਕਿ ਸਿੱਖਿਆ ਦਾ ਮਾਧਿਅਮ ਮਾਤ ਭਾਸ਼ਾ ਹੀ ਹੋਣਾ ਚਾਹੀਦਾ ਹੈ। ਇਸ ਸਬੰਧ ਵਿੱਚ 2020 ਵਿੱਚ ਜਿਹੜੀ ਨਵੀਂ ਸਿੱਖਿਆ ਨੀਤੀ ਬਣਾਈ ਗਈ ਹੈ, ਉਸ ਵਿੱਚ ਸਹਿਮਤੀ ਪ੍ਰਗਟ ਹੋ ਚੁੱਕੀ ਹੈ ਕਿ ਸਿੱਖਿਆ ਜਿਹੜੇ ਵੀ ਵਿਸ਼ੇ ਵਿੱਚ ਹੋਵੇ, ਉਹ ਮਾਤ ਭਾਸ਼ਾ ਵਿੱਚ ਹੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਕਰਨ ਨਾਲ ਜਿੱਥੇ ਭਵਿੱਖ ਵਿੱਚ ਬਿਹਤਰ ਨਤੀਜੇ ਨਿਕਲਣ ਦੀ ਸੰਭਾਵਨਾ ਬਣੇਗੀ, ਉੱਥੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਾਤ ਭਾਸ਼ਾ ਵਿੱਚ ਵਿਗਿਆਨ ਬਾਰੇ ਸੋਚਣਾ ਸਿਖਾ ਸਕਦੇ ਹਾਂ। ਚੀਨ, ਫਰਾਂਸ, ਜਾਪਾਨ, ਤਾਈਵਾਨ, ਕੋਰੀਆ ਆਦਿ ਦੇਸ਼ਾਂ ਦੇ ਸਮੱਗਰ ਦਾ ਵਿਕਾਸ ਦਾ ਕਾਰਨ ਉੱਥੋਂ ਦੀ ਮਾਤ ਭਾਸ਼ਾ ਨੂੰ ਵਿਗਿਆਨ ਦੀ ਸਿੱਖਿਆ ਦਾ ਮਾਧਿਅਮ ਬਣਾਉਣਾ ਹੈ। ਪਰ ਇੱਥੇ ਸਭ ਤੋਂ ਵੱਡਾ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਕੀ ਮਾਤ ਭਾਸ਼ਾ ਵਿੱਚ, ਖਾਸ ਕਰ ਪੰਜਾਬੀ ਭਾਸ਼ਾ ਦੇ ਵਿੱਚ ਡਾਕਟਰੀ, ਸਾਇੰਸ ਅਤੇ ਇੰਜੀਨੀਅਰਿੰਗ ਦੀ ਵਿੱਦਿਆ ਪ੍ਰਾਪਤ ਹੋ ਸਕਦੀ ਹੈ? ਕੀ ਇਹਨਾਂ ਵਿਸ਼ਿਆਂ ਨੂੰ ਪੰਜਾਬੀ ਭਾਸ਼ਾ ਵਿੱਚ ਪੜ੍ਹਾਇਆ ਜਾ ਸਕਦਾ ਹੈ? ਇਸ ਲਈ ਸਭ ਤੋਂ ਪਹਿਲਾ ਫਰਜ਼ ਇਹ ਹੈ ਕਿ ਇਸ ਮੰਚ ਨੂੰ ਰਜਿਸਟਰ ਕੀਤਾ ਜਾਵੇ ਅਤੇ ਸਾਰਿਆਂ ਨੂੰ ਮਿਲ ਜੁਲ ਕੇ ਕੰਮ ਕਰਨ ਦੀ ਜ਼ਰੂਰਤ ਹੈ।
ਦੂਜੀ ਗੱਲ, ਸੰਭਾਵਨਾ ਇਹਨਾਂ ਵਿਸ਼ਿਆਂ ਨੂੰ ਮਾਤ ਭਾਸ਼ਾ ਵਿੱਚ ਜਿਹੜੀ ਸੰਭਾਵਨਾ ਪੈਦਾ ਹੋ ਸਕਦੀ ਆ, ਉਹ ਇਹ ਹੈ ਕਿ ਜਿਵੇਂ 2022 ਦੇ ਵਿੱਚ guru nanak dev university ਵੱਲੋਂ ਪੰਜਾਬੀ ਵਿਭਾਗ ਨਾਲ ਮਿਲ ਕੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀਗਾ ਕਿ ਇੰਜੀਨੀਅਰਿੰਗ ਦੀ ਪੜ੍ਹਾਈ ਜਿਹੜੀ ਆ ਨਾ, ਉਹ ਮਾਤ ਭਾਸ਼ਾ ਵਿੱਚ ਕੀਤੀ ਜਾ ਸਕਦੀ ਹੈ। ਇਸ ਸੰਬੰਧ ਵਿੱਚ ਉਹਨਾਂ ਵੱਲੋਂ ਇੰਜੀਨੀਅਰਿੰਗ ਦੇ ਵਿਸ਼ੇ ਨਾਲ ਸੰਬੰਧਿਤ ਕਈ ਸ਼ਬਦਾਂ ਦਾ ਅਨੁਵਾਦ ਪੰਜਾਬੀ ਦੇ ਵਿੱਚ ਕੀਤਾ ਗਿਆ, ਜੋ ਇੱਕ ਬਹੁਤ ਵੱਡਾ ਉਪਰਾਲਾ ਹੈ। ਇਸੇ ਪ੍ਰਕਾਰ 1 ਫਰਵਰੀ 2024 ਨੂੰ AI ਦੇ ਅੰਤਰਗਤ, ਆਰਟੀਫਿਸ਼ੀਅਲ ਇੰਟੈਲੀਜੈਂਸੀ ਦੇ ਅੰਤਰਗਤ ਇੱਕ ਪਲੇਟਫਾਰਮ ਜੈਮਿਨਾਈ ਪ੍ਰੋ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਭਾਰਤ ਦੀਆਂ ਕਈ ਭਾਸ਼ਾਵਾਂ ਨੂੰ ਸ਼ਾਮਲ ਕੀਤਾ ਗਿਆ, ਪਰ ਪੰਜਾਬੀ ਭਾਸ਼ਾ ਨੂੰ ਇਸ ਵਿੱਚ ਸਵੀਕਾਰ ਨਹੀਂ ਕੀਤਾ ਗਿਆ। ਇਸ ਦਾ ਸਭ ਤੋਂ ਵੱਡਾ ਕਾਰਨ ਪੰਜਾਬੀ ਭਾਸ਼ਾ ਵਿੱਚ ਜਿੰਨਾ ਵੀ ਡਾਟਾ ਹੈ, ਉਹ ਇੰਟਰਨੈਟ 'ਤੇ ਉਪਲਬਧ ਨਹੀਂ ਹੈ। ਇਸ ਸਬੰਧ ਵਿੱਚ ਸ਼ਬਦ ਲੋਕ ਅਦਾਰੇ ਵੱਲੋਂ ਪੰਜਾਬ ਕਲਾ ਪਰਿਸ਼ਦ ਚੰਡੀਗੜ੍ਹ ਦੇ ਸਹਿਯੋਗ ਨਾਲ ਮਰਹੂਮ ਸ਼ਾਇਰ, ਜੋ ਪਿਛਲੇ ਸਾਲ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ, ਡਾਕਟਰ ਸੁਰਜੀਤ ਪਾਤਰ ਜੀ ਦੀ ਅਗਵਾਈ ਵਿੱਚ ਇਕੱਤਰਤਾ ਕਰਕੇ ਪੰਜਾਬੀ ਭਾਸ਼ਾ ਦੇ ਅੰਤਰਰਾਸ਼ਟਰੀ ਪ੍ਰਸਾਰ ਲਈ ਇੱਕ ਪ੍ਰੋਜੈਕਟ ਤਿਆਰ ਕੀਤਾ ਗਿਆ, ਜਿਸ ਨੂੰ ਮਸ਼ੀਨੀ ਬੁੱਧੀਮਾਨਤਾ ਦਾ ਨਾਮ ਦਿੱਤਾ ਗਿਆ। ਇਸ ਦਾ ਮਕਸਦ ਪੰਜਾਬੀ ਭਾਸ਼ਾ ਵਿੱਚ ਜਿੰਨਾ ਵੀ ਗਿਆਨ ਹੈ, ਉਸ ਨੂੰ ਇੰਟਰਨੈਟ 'ਤੇ ਉਪਲਬਧ ਕਰਵਾਇਆ ਜਾਵੇ, ਤਾਂ ਜੋ ਪੰਜਾਬੀ ਭਾਸ਼ਾ ਨੂੰ ਗੂਗਲ 'ਤੇ ਉਪਲਬਧ ਕਰਵਾ ਕੇ ਅੰਤਰਰਾਸ਼ਟਰੀ ਪੱਧਰ 'ਤੇ ਇਸ ਦਾ ਵਿਕਾਸ ਹੋ ਸਕੇ। ਅਜਿਹਾ ਕਰਨ ਦੀ ਸੂਰਤ ਵਿੱਚ ਪੰਜਾਬੀ ਭਾਸ਼ਾ ਦੇ ਤਹਿਤ ਰੁਜ਼ਗਾਰ ਦੀ ਸੰਭਾਵਨਾ ਵੀ ਬਣ ਜਾਵੇਗੀ। ਦੂਸਰਾ ਨੁਕਤਾ ਇਹ ਹੈ ਕਿ ਅਜੋਕੇ ਸਮੇਂ ਦੇ ਅੰਤਰਗਤ ਸਿੱਖਿਆ ਕੇਵਲ ਗਿਆਨ ਪ੍ਰਾਪਤੀ ਦਾ ਉਦੇਸ਼ ਨਾ ਰਹਿ ਕੇ ਕੇਵਲ ਰੁਜ਼ਗਾਰ ਪ੍ਰਾਪਤੀ ਦਾ ਸਾਧਨ ਬਣ ਚੁੱਕੀ ਹੈ। ਅਜੋਕੇ ਸੰਦਰਭ ਵਿੱਚ ਇਹ ਸਭ ਤੋਂ ਵੱਡੀ ਚੁਣੌਤੀ ਹੈ, ਕਿਉਂਕਿ ਰੁਜ਼ਗਾਰ, ਸਿੱਖਿਆ, ਭਾਸ਼ਾ, ਮਾਤ ਭਾਸ਼ਾ, ਬੋਲਚਾਲ ਦੀ ਭਾਸ਼ਾ, ਵਿੱਦਿਅਕ ਅਦਾਰੇ, ਅਧਿਆਪਕ, ਵਿਦਿਆਰਥੀ ਅਤੇ ਇੰਡਸਟਰੀ ਸਿੱਧੇ ਤੌਰ 'ਤੇ ਆਪਸ ਵਿੱਚ ਸੰਬੰਧਿਤ ਨਹੀਂ ਹਨ। ਇਸ ਦਾ ਕਾਰਨ ਇਹ ਹੈ ਕਿ ਸਿੱਖਿਆ ਦਾ ਪਾਠਕ੍ਰਮ ਤੇ ਇੰਡਸਟਰੀ ਦੀ ਮੰਗ ਵਿੱਚ ਵੱਡਾ ਅੰਤਰ ਹੈ। ਇੰਡਸਟਰੀ ਦੀ ਮੰਗ ਸਿੱਖਿਆ ਦੇ ਪਾਠਕ੍ਰਮ ਤੋਂ ਬਹੁਤ ਅੱਗੇ ਨਿਕਲ ਚੁੱਕੀ ਹੈ। ਜੇਕਰ ਸਿੱਖਿਆ ਦਾ ਪਾਠਕ੍ਰਮ ਇੰਡਸਟਰੀ ਦੀ ਮੰਗ ਦੇ ਅਨੁਸਾਰ ਤਿਆਰ ਕੀਤਾ ਜਾਵੇ ਤਾਂ ਇਸ ਦੇ ਸਿੱਟੇ ਬਿਹਤਰ ਨਿਕਲਣ ਦੀ ਸੰਭਾਵਨਾ ਬਣ ਸਕਦੀ ਹੈ। ਜਿੰਨੀ ਦੇਰ ਤੱਕ ਇੰਡਸਟਰੀ ਦੀ ਭਾਸ਼ਾ ਮਾਤ ਭਾਸ਼ਾ ਨਹੀਂ ਬਣਦੀ, ਉਨੀ ਦੇਰ ਤੱਕ ਵਿੱਦਿਅਕ ਪ੍ਰਣਾਲੀ ਦੋਸ਼ਪੂਰਨ ਰਹੇਗੀ ਅਤੇ ਤਕਨੀਕੀ ਵਿਕਾਸ ਵੀ ਨਹੀਂ ਹੋਵੇਗਾ। ਇਸੇ ਪ੍ਰਕਾਰ ਕਾਲਜ, ਯੂਨੀਵਰਸਿਟੀਆਂ ਵਿੱਚ ਪਾਠਕ੍ਰਮ ਦੇ ਮਾਧਿਅਮ, ਵਿਭਾਗ ਤੇ ਪੰਜਾਬੀ ਵਿਭਾਗ ਬਿਲਕੁਲ ਨਿਖੜਵੇਂ ਰਹਿੰਦੇ ਹਨ। ਜੇਕਰ ਕਾਲਜਾਂ ਦੇ ਵਿੱਚ ਗੱਲ ਕਰੀਏ ਪੰਜਾਬੀ ਦੇ ਲੈਕਚਰ ਦੀ, ਤਾਂ ਇਹ ਹਮੇਸ਼ਾ ਜ਼ੀਰੋ ਪੀਰੀਅਡ ਜਾਂ ਅਖੀਰ ਵਿੱਚ ਹੁੰਦੇ ਨੇ, ਖਾਸ ਕਰਕੇ ਜਨਰਲ ਵਿਸ਼ੇ ਨਾਲ ਸੰਬੰਧਿਤ ਪੰਜਾਬੀ ਭਾਸ਼ਾ ਦਾ ਲੈਕਚਰ। ਅਤੇ ਜੇਕਰ ਇਹਨਾਂ ਲੈਕਚਰਾਂ ਦਾ ਸਮਾਂ ਨਿਸ਼ਚਿਤ ਕੀਤਾ ਜਾਵੇ ਤੇ ਵਿਦਿਆਰਥੀਆਂ ਦੀ ਹਾਜ਼ਰੀ ਵੀ ਯਕੀਨੀ ਬਣ ਸਕਦੀ ਹੈ, ਕਿਉਂਕਿ ਜ਼ੀਰੋ ਪੀਰੀਅਡ ਅਤੇ ਅਖੀਰ ਦੇ ਵਿੱਚ ਵਿਦਿਆਰਥੀ ਪੜ੍ਹਾਈ ਦਾ ਬੋਝ ਜ਼ਿਆਦਾ ਹੋਣ ਕਰਕੇ ਘਰਾਂ ਨੂੰ ਵਾਪਸ ਚਲੇ ਜਾਂਦੇ ਹਨ, ਜਿਹਦੇ ਨਾਲ ਇਹਨਾਂ ਸਮਿਆਂ ਦੇ ਵਿੱਚ ਹਾਜ਼ਰੀ ਯਕੀਨੀ ਨਹੀਂ ਬਣਦੀ ਤੇ ਕਈ ਵਿਦਿਆਰਥੀ ਪੰਜਾਬੀ ਭਾਸ਼ਾ ਤੋਂ ਵਾਂਝੇ ਰਹਿ ਜਾਂਦੇ ਹਨ। ਇਸ ਸੰਬੰਧ ਵਿੱਚ ਖਾਸਾ ਧਿਆਨ ਕੇਂਦਰਿਤ ਕਰਨ ਦੀ ਜ਼ਰੂਰਤ ਹੈ। ਅਜਿਹਾ ਨਾ ਕਰਨ ਦੀ ਸੂਰਤ ਵਿੱਚ ਅਸੀਂ ਮਾਤ ਭਾਸ਼ਾ ਵੱਲੋਂ ਅਵੇਸਲੇ ਹੋ ਜਾਵਾਂਗੇ। ਇਸੇ ਪ੍ਰਕਾਰ ਅਗਲਾ ਨੁਕਤਾ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨਾਲ ਸੰਬੰਧਿਤ ਹੈ ਕਿ ਜਿਹੜੀ ਮਾਤ ਭਾਸ਼ਾ ਦੀ ਬਣਤਰ ਹੈ ਨਾ, ਉਹ ਦਿਨ ਬ ਦਿਨ ਬਦਲ ਰਹੀ ਹੈ। ਸੁਖਦ ਗੱਲ ਇਹ ਹੈਗੀ ਆ ਕਿ ਅਜੇ ਸ਼ਬਦ ਪੱਧਰ ਤੇ ਇਹ ਵਰਤਾਰਾ ਵਾਪਰ ਰਿਹਾ ਹੈ, ਵਾਕ ਪੱਧਰ ਤੇ ਨਹੀਂ। ਸੁਰਜੀਤ ਪਾਤਰ ਸਾਹਿਬ ਇੱਕ ਕਵਿਤਾ ਲਿਖਦੇ ਸਨ ਕਿ ਉਸ ਕਵਿਤਾ ਦੇ ਵਿੱਚ ਇੱਕ ਬੱਚਾ ਆਪਣੇ ਬਾਪ ਨੂੰ ਪੁੱਛਦਾ ਹੈ ਕਿ ਪਾਪਾ, ਸਾਡੇ ਟਰੀ ਦੇ ਸਾਰੇ ਲੀਵਸ ਹੋ ਰਹੇ ਨੇ ਫਾਲ। ਅੱਗੋਂ ਬਾਪ ਵੀ ਉਸੇ ਸੁਰਤ ਵਿੱਚ ਜਵਾਬ ਦਿੰਦਾ ਹੈ, ਹਾਂ ਬੇਟਾ, ਸਾਡੇ ਟਰੀ ਦੇ ਸਾਰੇ ਲੀਵਸ ਹੋ ਰਹੇ ਨੇ ਫਾਲ। ਇਸ ਕਵਿਤਾ ਦੇ ਵਿੱਚ ਕਈ ਅੰਗਰੇਜ਼ੀ ਸ਼ਬਦਾਂ ਦਾ ਲਿਪੀ ਅੰਤਰਨ ਕਰਕੇ ਉਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਪ੍ਰਸਤੁਤ ਕੀਤਾ ਗਿਆ ਹੈ, ਜੋ ਕਿ ਸ਼ਬਦ ਪੱਧਰ 'ਤੇ ਵਾਪਰ ਰਿਹਾ ਹੈ। ਜੇਕਰ ਇਹ ਵਾਕ ਪੱਧਰ 'ਤੇ ਵਾਪਰ ਗਿਆ ਤਾਂ ਹੋਰ ਜ਼ਿਆਦਾ ਚੁਣੌਤੀਆਂ ਪੰਜਾਬੀ ਭਾਸ਼ਾ ਨਾਲ ਵਾਪਰ ਸਕਦੀਆਂ ਹਨ, ਜਿਹੜਾ ਕਿ ਬਹੁਤ ਵੱਡਾ ਇੱਕ ਚਿੰਤਤ ਵਿਸ਼ਾ ਹੈ, ਕਿਉਂਕਿ ਇਹਨਾਂ ਸ਼ਬਦਾਂ ਨੂੰ ਲੋਕ ਪ੍ਰਵਾਨਗੀ ਪ੍ਰਾਪਤ ਹੋ ਗਈ ਹੈ। ਅੱਜ ਇੱਕ ਸ਼ਬਦ ਅਸੀਂ ਆਮ ਹੀ ਵਰਤੀ ਜਾ ਰਹੇ ਹਾਂ, ਭਰਾ ਲਈ ਸ਼ਬਦ ਭਾਈ, ਵੱਡਾ ਵੀਰ, ਭਾਜੀ ਸ਼ਬਦ ਵਰਤਿਆ ਜਾਂਦਾ ਹੈ, ਪਰ ਅੱਜ ਇੱਕ ਹੀ ਸ਼ਬਦ ਬ੍ਰੋ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿਸੇ ਵੇਲੇ ਕਿ ਇਹ ਕਿਹੜੀ ਭਾਸ਼ਾ ਤੋਂ ਸ਼ਬਦ ਲਿਆ ਗਿਆ। ਅਸੀਂ ਪੰਜਾਬੀ ਭਾਸ਼ਾ ਨਾਲ ਜਿੱਥੇ ਖਿਲਵਾੜ ਕਰ ਰਹੇ ਹਾਂ, ਉੱਥੇ ਅੰਗਰੇਜ਼ੀ ਸ਼ਬਦਾਂ ਦਾ ਇਸਤੇਮਾਲ ਵੀ ਅਸੀਂ ਗਲਤ ਤਰੀਕੇ ਦੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਇਹ ਇਸ 'ਤੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਇਹ ਦਿਨ ਬ ਦਿਨ ਇੱਦਾਂ ਦੇ ਕਈ ਸ਼ਬਦ ਜਿਹੜੇ ਆ ਉਹ ਲੋਕ ਪ੍ਰਵਾਨਗੀ ਪ੍ਰਾਪਤ ਕਰ ਚੁੱਕੇ ਹਨ। ਇਸੇ ਤਹਿਤ ਲਿਪੀ ਅੰਤਰਨ ਜਦੋਂ ਅਸੀਂ ਪੜ੍ਹਦੇ ਸੀਗੇ ਸੰਨ 2003 ਤੋਂ ਲੈ ਕੇ 5 ਵਿੱਚ guru nanak dev university, ਤਾਂ ਉੱਥੇ ਡਾਕਟਰ ਜਤਿੰਦਰਪਾਲ ਸਿੰਘ ਜੌਲੀ ਜੀ ਸਾਨੂੰ ਪਾਕਿਸਤਾਨੀ ਲਿਟਰੇਚਰ ਪੜ੍ਹਾਉਂਦੇ ਸਨ। ਉਸ ਸਮੇਂ 'ਤੇ ਉਹਨਾਂ ਨੇ ਕਿਹਾ ਸੀਗਾ ਕਿ ਗੁਰਮੁਖੀ ਪੰਜਾਬੀ ਭਾਸ਼ਾ ਦੀ ਜਿਹੜੀ ਗੁਰਮੁਖੀ ਲਿਪੀ ਹੈ, ਉਸ ਤੋਂ ਇਲਾਵਾ ਕੋਈ ਹੋਰ ਲਿਪੀ ਵੀ ਹੈਗੀ ਆ। ਅਤੇ ਸਾਡੇ ਮਨਾਂ ਦੇ ਵਿੱਚ ਕਈ ਸਵਾਲ ਉਪਜਦੇ ਸਨ ਵੀ ਪੰਜਾਬੀ ਭਾਸ਼ਾ ਦੀ ਹੋਰ ਲਿਪੀ ਕਿਹੜੀ ਹੋ ਸਕਦੀ ਹੈ। ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਹੁਣ ਦੇ ਸਮੇਂ ਦੇ ਵਿੱਚ ਪੰਜਾਬੀ ਭਾਸ਼ਾ ਦੀ ਇੱਕ ਹੋਰ ਲਿਪੀ ਬਣਦੀ ਜਾ ਰਹੀ ਹੈ, ਜਿਹਨੂੰ ਰੋਮਨ ਪੰਜਾਬੀ ਕਿਹਾ ਜਾ ਰਿਹਾ ਹੈ। ਅਤੇ ਅੱਜ ਅਸੀਂ ਦੇਖਦੇ ਹਾਂ ਕਿ ਉਹ ਰੋਮਨ ਪੰਜਾਬੀ ਜਿਹੜੀ ਆ ਸਾਡੇ ਉੱਪਰ ਭਾਰੂ ਹੋ ਰਹੀ ਹੈ। ਅਸੀਂ ਸੋਸ਼ਲ ਮੀਡੀਆ 'ਤੇ ਟੈਕਸਟ ਮੈਸੇਜ, WhatsApp 'ਤੇ, ਫੇਸਬੁੱਕ 'ਤੇ ਜਾਂ ਕਿਤੇ ਵੀ ਕੋਈ SMS ਲਿਖਦੇ ਹਾਂ ਤਾਂ ਉਹ ਰੋਮਨ ਪੰਜਾਬੀ ਵਿੱਚ ਲਿਖਦੇ ਹਾਂ। ਉਸ ਦਾ ਉਚਾਰਨ ਭਾਵੇਂ ਪੰਜਾਬੀ ਦੇ ਵਿੱਚ ਹੁੰਦਾ ਹੈ, ਪਰ ਉਸ ਨੂੰ ਲਿਖਣ ਦਾ ਜਿਹੜਾ ਢੰਗ ਆ ਉਹ ਅੰਗਰੇਜ਼ੀ ਦੇ ਵਿੱਚ ਹੈਗਾ ਆ। ਇਹ ਸਭ ਤੋਂ ਵੱਡਾ ਚਿੰਤਤ ਵਿਸ਼ਾ ਹੈ। ਇਸ ਮੰਚ ਨਾਲ ਜਿੰਨੇ ਵੀ ਵਿਦਵਾਨ ਜੁੜੇ ਹਨ, ਮੇਰੀ ਗੁਜ਼ਾਰਿਸ਼ ਹੈ ਕਿ ਕੋਈ ਵੀ ਕਿਸੇ ਨੂੰ SMS ਕਰਦਾ ਹੈ ਤਾਂ ਉਸ ਨੂੰ ਪੰਜਾਬੀ ਦੇ ਵਿੱਚ ਲਿਖਿਆ ਜਾਵੇ, ਤਾਂ ਹੀ ਅਸੀਂ ਪੰਜਾਬੀ ਭਾਸ਼ਾ ਦੇ ਵਿੱਚ ਮੁਹਾਰਤ ਹਾਸਲ ਕਰ ਸਕਦੇ ਹਾਂ। ਇਸ ਦੇ ਨਾਲ ਨਾਲ ਦੂਸਰੀਆਂ ਭਾਸ਼ਾਵਾਂ ਦੀਆਂ ਨੋਬਲ, ਖਾਸ ਕਰ ਨੋਬਲ ਪੁਸਤਕਾਂ ਨੂੰ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਪੰਜਾਬੀ ਦੇ ਵਿੱਚ ਵੀ ਵੱਡਾ ਖਰੜਾ ਤਿਆਰ ਕੀਤਾ ਜਾ ਸਕੇ ਤੇ ਪੰਜਾਬੀ ਲਿਟਰੇਚਰ ਨੂੰ ਬੁਲੰਦੀਆਂ 'ਤੇ ਲਿਜਾਇਆ ਜਾ ਸਕੇ। ਇਸੇ ਪ੍ਰਕਾਰ ਅਗਲੀ ਜਿਹੜੀ ਗੱਲ ਮੈਂ ਕਰਨ ਜਾ ਰਿਹਾ ਹਾਂ, ਉਹ ਹੈ ਕਿ ਪਿਛਲੇ ਸਮੇਂ ਪੰਜਾਬ ਸਰਕਾਰ ਵੱਲੋਂ ਇੱਕ ਬੜਾ ਵਧੀਆ ਉਪਰਾਲਾ ਕੀਤਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ, ਕਾਲਜ, ਹਸਪਤਾਲ, ਯੂਨੀਵਰਸਿਟੀਆਂ, ਦੁਕਾਨ, ਮਾਲ ਨੇ, ਉਹਨਾਂ ਦੇ ਬੋਰਡ ਪੰਜਾਬੀ ਦੇ ਵਿੱਚ ਲਿਖੇ ਜਾਣ। ਜੇਕਰ ਅਜਿਹਾ ਨਹੀਂ ਕਰਦੇ ਤਾਂ ਉਹਨਾਂ ਵਿਰੁੱਧ ਕਾਰਵਾਈ ਹੋ ਸਕਦੀ ਹੈ। ਪਰ ਇਹ ਕਿੱਥੋਂ ਤੱਕ ਸਫਲ ਹੋ ਸਕਿਆ ਹੈ, ਇਹ ਮੰਜ਼ਿਲ ਅਜੇ ਬਹੁਤ ਦੂਰ ਹੈ, ਕਿਉਂਕਿ ਜਿਵੇਂ punjabi sahit ਦੇ ਵਿੱਚ ਦੋ ਸੰਕਲਪ ਰੂਪ ਤੇ ਵਸਤੂ ਹੁੰਦੇ ਹਨ, ਇੱਕ ਦਾ ਝੁਕਾਅ ਰੂਪ ਵੱਲ ਹੈ, ਦੂਸਰੇ ਦਾ ਵਸਤੂ ਵੱਲ ਹੈ। ਇੱਥੇ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀ, ਹੈ ਤਾਂ ਵਧੀਆ ਸੀਗਾ, ਪਰ ਉਸ ਉਪਰਾਲੇ ਦੇ ਤਹਿਤ ਸਿਰਫ ਰੂਪ ਨੂੰ ਹੀ ਅੱਗੇ ਲਿਆਂਦਾ ਗਿਆ, ਵਿਸ਼ੇ ਨੂੰ ਨਾ ਮਾਤਰ ਹੀ ਗੌਲਿਆ ਗਿਆ। ਬੋਰਡ ਤਾਂ ਲਿਖ ਦਿੱਤੇ, ਪਰ ਉਹਨਾਂ ਦੇ ਅੰਦਰ ਕੀ ਹੋ ਰਿਹਾ ਹੈ, ਉਸ ਬਾਰੇ ਸਰਕਾਰ ਦਾ ਧਿਆਨ ਨਹੀਂ ਹੈ। ਮੇਰੀ ਇਸ ਮੰਚ ਨਾਲ ਗੁਜ਼ਾਰਿਸ਼ ਹੈ ਕਿ ਜਿੱਥੇ ਰੂਪ ਦੀ ਗੱਲ ਹੋ ਰਹੀ ਆ, ਉੱਥੇ ਵਸਤੂ ਦੀ ਗੱਲ ਵੀ ਨਾਲ ਕੀਤੀ ਜਾਵੇ। ਵੱਡੇ ਵੱਡੇ ਸ਼ਾਪਿੰਗ ਕੰਪਲੈਕਸ ਜਿਹੜੇ ਹੈਗੇ ਨੇ, ਸ਼ਾਪਿੰਗ ਮਾਲ ਹੈਗੇ ਨੇ, ਉਹਨਾਂ ਦੇ ਜਿਹੜੇ ਮੈਨਿਊ ਕਾਰਡ ਬਣੇ ਨੇ, ਉਹਨਾਂ ਨੂੰ ਵੀ ਪੰਜਾਬੀ ਦੇ ਵਿੱਚ ਜੇਕਰ ਲਿਖਿਆ ਜਾਵੇ ਤਾਂ ਬਹੁਤ ਵਧੀਆ ਉਪਰਾਲਾ ਹੋ ਸਕਦਾ ਹੈ, ਜਿਸ ਨਾਲ ਜਿੱਥੇ ਸਾਡਾ ਸਾਹਿਤ ਬਚਿਆ ਰਹੇਗਾ, ਉੱਥੇ ਪੰਜਾਬੀ ਭਾਸ਼ਾ ਵੀ ਬਚੀ ਰਹੇਗੀ ਤੇ ਅਸੀਂ ਸੱਭਿਆਚਾਰ ਨਾਲ ਵੀ ਜੁੜੇ ਰਹਾਂਗੇ। ਇਸੇ ਪ੍ਰਕਾਰ ਸਾਰਿਆਂ ਨੂੰ ਰਲ ਮਿਲ ਕੇ ਇਕਜੁੱਟ ਹੋਣ ਦੀ ਲੋੜ ਹੈ। ਘਰਾਂ ਦੇ ਵਿੱਚ ਖਾਸ ਕਰ ਜਦੋਂ ਬੱਚੇ ਸਕੂਲ ਜਾਂਦੇ ਨੇ ਤਾਂ ਉਹ ਜਦੋਂ ਵਾਪਸ ਘਰ ਪਰਤਦੇ ਨੇ ਤੇ ਆਪਣੇ ਦਾਦੇ ਦਾਦੀ ਦੇ ਨਾਲ ਜ਼ਿਆਦਾਤਰ ਹਿੰਦੀ ਦੇ ਵਿੱਚ ਜਾਂ ਅੰਗਰੇਜ਼ੀ ਦੇ ਵਿੱਚ ਗੱਲ ਕਰਦੇ ਹਨ।
ਜਿਸ ਨਾਲ ਬੱਚਿਆਂ ਦਾ ਜਿਹੜਾ ਅਸਲੀ ਵਿਕਾਸ ਹੋਣਾ ਹੁੰਦਾ ਹੈ, ਉਹ ਰੁਕ ਜਾਂਦਾ ਹੈ। ਸਕੂਲੀ ਪੱਧਰ ਤੇ ਪੰਜਾਬੀ ਭਾਸ਼ਾ ਨੂੰ ਪਹਿਲੇ ਨੰਬਰ ਦੀ ਭਾਸ਼ਾ ਬਣਾਉਣੀ ਪਵੇਗੀ। ਇਹ ਸਭ ਤੋਂ ਵੱਡਾ ਚਿੰਤਤ ਵਿਸ਼ਾ ਹੈ। ਅੱਜ ਜਿੰਨਾ ਵੀ ਪ੍ਰਾਈਵੇਟ ਅਦਾਰਾ ਹੈਗਾ ਹੈ, ਖਾਸ ਕਰ ਸਕੂਲਾਂ ਦਾ, ਉੱਥੇ ਸ਼ੁਰੂਆਤੀ ਦੌਰ ਦੇ ਵਿੱਚ ਅੰਗਰੇਜ਼ੀ ਅਤੇ ਹਿੰਦੀ ਨੂੰ ਹੀ ਲਾਜ਼ਮੀ ਵਿਸ਼ੇ ਵਜੋਂ ਪੜ੍ਹਾਇਆ ਜਾਂਦਾ ਹੈ। ਪੰਜਾਬੀ ਭਾਸ਼ਾ ਨੂੰ ਅਣਗੌਲਿਆਂ ਕੀਤਾ ਜਾ ਰਿਹਾ ਹੈ। ਸਕੂਲੀ ਪੱਧਰ ਤੇ ਜੇਕਰ ਸਾਡਾ ਪਾਠਕ੍ਰਮ ਜਾਂ ਮੁੱਢਲੀ ਸਿੱਖਿਆ ਜਿਹੜੀ ਆ ਉਹ ਪੰਜਾਬੀ ਭਾਸ਼ਾ ਦੇ ਵਿੱਚ ਕੀਤੀ ਜਾਵੇਗੀ, ਤਾਂ ਇਸ ਦੇ ਨਤੀਜੇ ਹੋਰ ਬਿਹਤਰ ਨਿਕਲਣ ਦੀ ਆਸ ਬੱਝ ਸਕਦੀ ਹੈ। ਦੂਸਰੀ ਗੱਲ ਨਾਲ ਦੀ ਨਾਲ ਕਿ ਜਿੱਥੇ ਜਿੱਥੇ ਵੀ ਇਸ ਮੰਚ ਬਾਬਤ ਕੁਝ ਮੀਟਿੰਗਸ ਹੁੰਦੀਆਂ ਨੇ, ਉਸ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਹੈ, ਤਾਂ ਜੋ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਨਾਲ ਜਿੰਨੇ ਵੀ ਮਸਲੇ ਹਨ, ਉਹ ਸਾਰਿਆਂ ਦੇ ਸਾਹਮਣੇ ਪ੍ਰਸਤੁਤ ਕੀਤੇ ਜਾ ਸਕਣ। ਇਸ ਸਬੰਧ ਵਿੱਚ ਮੈਂ ਇੱਕ ਛੋਟੀ ਜਿਹੀ ਸੁਰਜੀਤ ਪਾਤਰ ਸਾਹਿਬ ਦੀ ਕਵਿਤਾ ਤੁਹਾਡੇ ਨਾਲ ਰੂਬਰੂ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਸੀ ਆਇਆ ਨੰਦ ਕਿਸ਼ੋਰ। ਆਇਆ ਨੰਦ ਕਿਸ਼ੋਰ, ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ। ਚੱਲ ਕੇ ਦੂਰ ਬਿਹਾਰ ਤੋਂ ਗੱਡੀ ਬੈਠ ਸਿਆਲ ਦਾ, ਨਾਲ ਨਾਲ ਬਥੇਰੇ ਹੋਰ। ਰਾਮ ਕਲੀ ਵੀ ਨਾਲ ਸੀ, ਸੁਘੜ ਲਗਾਈ ਉਸ ਦੀ। ਲੁਧਿਆਣੇ ਦੇ ਕੋਲ ਹੀ ਇੱਕ ਪਿੰਡ ਬਾਹੇਵਾਲ ਵਿੱਚ ਜੜ੍ਹ ਲੱਗੀ ਤੇ ਪੁੰਗਰੀ। ਰਾਮ ਕਲੀ ਦੀ ਕੁੱਖ ਚੋਂ ਜਨਮੀ ਬੇਟੀ ਉਸ ਦੀ, ਨਾਂ ਰੱਖਿਆ ਸੀ ਮਾਧੁਰੀ। ਕੱਲ੍ਹ ਮੈਂ ਦੇਖੀ ਮਾਧੁਰੀ ਉਸੇ ਪਿੰਡ ਸਕੂਲ ਵਿੱਚ, ਗੁੱਤਾਂ ਬੰਨ੍ਹ ਕੇ ਰਿਬਨ ਵਿੱਚ, ਸੋਹਣੀ ਫੱਟੀ ਪੋਚ ਕੇ ਊੜਾ ਐੜਾ ਲਿਖ ਰਹੀ, ਊੜਾ ਐੜਾ ਲਿਖ ਰਹੀ ਬੇਟੀ ਨੰਦ ਕਿਸ਼ੋਰ ਦੀ। ਕਿੰਨਾ ਗੂੜ੍ਹਾ ਸਾਕ ਹੈ ਅੱਖਰਾਂ ਦਾ ਤੇ ਰਿਜ਼ਕ ਦਾ। ਇਸੇ ਪਿੰਡ ਦੇ ਲਾਡਲੇ ਪੋਤੇ ਅਛਰ ਸਿੰਘ ਦੇ, ਬਹਿ ਬਾਪੂ ਦੀ ਕਾਰ ਵਿੱਚ ਲੁਧਿਆਣੇ ਆਮਦੇ, ਕੌਨਵੈਂਟ ਵਿੱਚ ਪੜ੍ਹ ਰਹੇ, ABCD ਸਿੱਖ ਰਹੇ। ABCD ਸਿੱਖਦੇ ਪੋਤੇ ਅਛਰ ਸਿੰਘ ਦੇ, ਕਿੰਨਾ ਗੂੜ੍ਹਾ ਸਾਕ ਹੈ ਅੱਖਰ ਅਤੇ ਆਕਾਂਖਿਆਂ ਦਾ।
ਸੋ ਇਹ ਕਵਿਤਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ Punjabi Punjab ਦੇ ਵਿੱਚ ਬਾਹਰੋਂ ਆਉਣ ਵਾਲੇ ਸੂਬਿਆਂ ਦੇ ਲੋਕ ਜਦੋਂ ਇਕੱਠੇ ਹੁੰਦੇ ਹਨ, ਭਾਵੇਂ ਉਹ Punjabi ਲੋਕਾਂ ਦੇ ਨਾਲ ਜਿੰਨੀ ਵੀ ਉਹਨਾਂ ਦੀ ਪਹੁੰਚ ਹੈ, ਉਹ Punjabi ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਨ, ਤੇ ਜਦੋਂ ਉਹ ਆਪਸ ਵਿੱਚ ਗੱਲਬਾਤ ਕਰਦੇ ਹਨ ਤਾਂ ਦੂਰ ਬੈਠੇ ਆਪਣੀ ਮਾਤ ਭਾਸ਼ਾ ਦੇ ਵਿੱਚ ਗੱਲ ਕਰਦੇ ਹਨ। ਅਸੀਂ ਲੋਕ ਆਪਸ ਵਿੱਚ ਜਦੋਂ ਗੱਲ ਕਰਦੇ ਹਾਂ ਤਾਂ ਪੰਜਾਬੀ ਭਾਸ਼ਾ ਨੂੰ ਬੋਲਣ ਤੋਂ ਕੰਨੀ ਕਤਰਾਉਂਦੇ ਹਾਂ। ਸੋ ਲੋੜ ਹੈ ਸਾਨੂੰ ਆਪਸ ਵਿੱਚ ਸਾਂਝ ਬਰਕਰਾਰ ਰੱਖਣ ਦੀ। ਲੋੜ ਹੈ ਇਸ ਮੰਚ ਦੇ ਨਾਲ ਜੁੜੇ ਸਾਰੇ ਵਿਦਵਾਨਾਂ ਨੂੰ ਆਪਣੇ ਗਿਲੇ ਸ਼ਿਕਵੇ ਖਤਮ ਕਰਕੇ ਇੱਕ ਮੁੱਠ ਹੋਣ ਦੀ। ਜੇਕਰ ਅਜਿਹਾ ਹੋ ਗਿਆ ਤਾਂ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਨਾਲ ਜਿੰਨੇ ਵੀ ਲੋਕ ਜੁੜੇ ਨੇ, ਹੋ ਸਕਦਾ ਹੈ ਕਿ ਇਸ ਤਹਿਤ ਹੋਰ ਲੋਕ ਵੀ ਜੁੜਦੇ ਜਾਣ ਅਤੇ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦੀ ਬਿਹਤਰ ਨਤੀਜੇ ਨਿਕਲਣ ਦੀ ਸੰਭਾਵਨਾ ਬਣ ਸਕਦੀ ਹੈ। ਮੇਰੀ ਗੁਜ਼ਾਰਿਸ਼ ਹੈ ਇਸ ਮੰਚ ਦੇ ਸੰਸਥਾਪਕ ਪਰਮਜੀਤ ਸਿੰਘ ਰੰਧਾਵਾ ਜੀ ਨੂੰ ਕਿ ਇਸ ਮੰਚ ਨੂੰ ਜਲਦੀ ਤੋਂ ਜਲਦੀ ਰਜਿਸਟਰਡ ਕਰਵਾਇਆ ਜਾਵੇ, ਤਾਂ ਜੋ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਨਵੀਆਂ ਪੈੜਾਂ ਤਿਆਰ ਕੀਤੀਆਂ ਜਾ ਸਕਣ। ਧੰਨਵਾਦ।